ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Creative Cooking Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਤੋਂ ਪਹਿਲਾਂ ਆ ਸਕੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਇਹ ਰੈਸਪੀ ਦੇਖਣ ਲਈ ਤੁਸੀਂ ਵੀਡੀਓ ਤੇ ਲਾਸਟ ਤੱਕ ਬਣੇ ਰਹੋ। ਅੱਜ ਆਪਾਂ ਇਹ ਬਾਜ਼ਾਰ ਵਰਗੀ tomato ketchup ਬਣਾ ਕੇ ਤਿਆਰ ਕਰਾਂਗੇ ਜੀ, ਬਿਨਾਂ ਲਸਣ ਪਿਆਜ਼ ਦੇ। ਸਾਰਿਆਂ ਤੋਂ ਪਹਿਲਾਂ ਮੈਂ ਇਹ 1.5 ਕਿਲੋ ਟਮਾਟਰ ਲਏ ਆ, ਇੱਕ ਆਪਾਂ ਨੇ ਬੀਟਰੂਟ ਲਿਆ, ਚੁਕੰਦਰ। ਟਮਾਟਰ ਦੇ ਜਿਹੜੇ ਆਪਾਂ ਧੋ ਲਏ, ਧੋ ਕੇ ਆਪਾਂ ਹੁਣ ਇਹਦੇ ਮੋਟੇ-ਮੋਟੇ ਪੀਸ ਕੱਟ ਲਾਂਗੇ। ਸਾਰੇ ਟਮਾਟਰ ਆਪਾਂ ਨੇ ਇਸੇ ਤਰੀਕੇ ਨਾਲ ਕੱਟ ਲੈਣੇ ਆ, ਚੰਗੀ ਤਰ੍ਹਾਂ ਨਾਲ ਦੇਖ ਕੇ, ਕੋਈ ਟਮਾਟਰ ਖਰਾਬ ਨਾ ਹੋਵੇ। ਘਰ ਦੇ ਵਿੱਚ ਆਪਾਂ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਕੋਈ ਵੀ ਚੀਜ਼ ਬਣਾ ਕੇ ਜਿਹੜੀ ਤਿਆਰ ਕਰ ਸਕਦੇ ਹਾਂ। ਪੈਕੇਟ ਵਾਲੀਆਂ ਚੀਜ਼ਾਂ ਜਿਹੜੀਆਂ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ, ਉਹਨਾਂ ਦਾ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਫੈਕਟਰੀਜ਼ ਦੇ ਵਿੱਚ ਕਿਵੇਂ ਤੇ ਕਿਸ ਤਰ੍ਹਾਂ ਬਣਾਈਆਂ ਜਾਂਦੀਆਂ, ਕੀ ਕੀ ਉਹਨਾਂ ਦੇ ਵਿੱਚ ingredients ਪਾਏ ਹੁੰਦੇ ਆ। ਅੱਜ ਇਹ ਜਿਹੜੀ ਆਪਾਂ ਘਰ ਦੇ ਵਿੱਚ tomato ketchup ਤਿਆਰ ਕਰਾਂਗੇ, ਇਹਦੇ ਵਿੱਚ ਕੋਈ ਵੀ ਪ੍ਰੀਜ਼ਰਵੇਟਿਵ ਨਹੀਂ ਆਪਾਂ ਨੇ ਪਾਉਣਾ, ਨਾ ਕੋਈ ਕਲਰ ਪਾਉਣਾ ਹੈ। ਨੈਚੁਰਲ ਤਰੀਕੇ ਨਾਲ ਆਪਾਂ ਸਾਰੀ ਬਣਾ ਕੇ ਤਿਆਰ ਕਰ ਲਾਂਗੇ। ਸਾਰੇ ਟਮਾਟਰ ਮੈਂ ਕੱਟ ਲਏ ਜੀ। ਹੁਣ ਇਹਨੂੰ ਆਪਾਂ ਕੁੱਕਰ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ। ਦੇਖੋ, ਮੋਟੇ-ਮੋਟੇ ਪੀਸ ਕੱਟੇ ਆ, ਬਰੀਕ ਨਹੀਂ ਕਰੇ ਆਪਾਂ ਨੇ। ਹੁਣ ਆਪਾਂ ਨੇ ਇਹ ਚੁਕੰਦਰ ਲੈ ਲਿਆ, ਇਹਨੂੰ ਆਪਾਂ ਛਿੱਲ ਲਾਂਗੇ। ਚੰਗੀ ਤਰ੍ਹਾਂ ਨਾਲ ਛਿੱਲ ਲੈਣਾ, ਸਾਰਾ ਇਹਦਾ ਛਿਲਕਾ ਜਿਹੜਾ ਉਹ ਉਤਾਰ ਲਾਂਗੇ ਆਪਾਂ। ਨੈਚੁਰਲ ਕਲਰ ਹੈ ਜਿਹੜਾ ਉਹ ਬੀਟਰੂਟ ਨਾਲ ਹੀ ਆਏਗਾ। ਆਪਾਂ ਨੇ ਕੋਈ ਵੀ ਇਹਦੇ ਵਿੱਚ ਫੂਡ ਕਲਰ ਨਹੀਂ ਪਾਉਣਾ ਹੈਗਾ। ਬਹੁਤ ਹੀ ਵਧੀਆ ਇਹ ਬਣਾ ਕੇ ਤਿਆਰ ਹੋ ਜਾਏਗੀ। ਕੈਚਅਪ ਦੀ ਰੈਸਪੀ ਪਹਿਲਾਂ ਵੀ ਮੈਂ ਇੱਕ ਵਾਰ ਪਾਈ ਸੀਗੀ, ਉਹਦੇ ਵਿੱਚ ਆਪਾਂ ਨੇ ਲਸਣ ਤੇ ਪਿਆਜ਼ ਵੀ ਪਾਇਆ ਸੀਗਾ। ਇਹਦੇ ਵਿੱਚ ਆਪਾਂ ਅੱਜ ਲਸਣ ਔਰ ਪਿਆਜ਼ ਦਾ ਯੂਜ਼ ਨਹੀਂ ਕਰਦੇ, ਇਸ ਸਿੰਪਲ ਤਰੀਕੇ ਨਾਲ ਬਣਾਵਾਂਗੇ, ਕਿਉਂਕਿ ਕਈ ਲੋਕ ਜਿਹੜੇ ਲਸਣ ਪਿਆਜ਼ ਨਹੀਂ ਖਾਂਦੇ ਹੈਗੇ, ਉਹ ਇਸ ਤਰੀਕੇ ਨਾਲ ਵੀ ਇਹਨੂੰ ਬਣਾ ਸਕਦੇ ਆ। ਟੇਸਟ ਦੇ ਵਿੱਚ ਕੋਈ ਵੀ ਫਰਕ ਨਹੀਂ ਆਊਗਾ, ਸੇਮ ਬਾਜ਼ਾਰ ਵਰਗੀ ਇਹ ਬਣ ਕੇ ਤਿਆਰ ਹੋ ਜਾਏਗੀ। ਬੀਟਰੂਟ ਨੂੰ ਵੀ ਆਪਾਂ ਨੇ ਕੱਟ ਲੈਣਾ ਹੈ। ਇਸੇ ਤਰੀਕੇ ਨਾਲ ਆਪਾਂ ਟਮਾਟਰਾਂ ਦੇ ਵਿੱਚ ਹੀ ਇਹਨੂੰ ਐਡ ਕਰ ਦਾਂਗੇ। ਸਾਰਾ ਕੱਟ ਕੇ ਆਪਾਂ ਇਸੇ ਤਰ੍ਹਾਂ ਪਾ ਲਾਂਗੇ। ਹੁਣ ਆਪਾਂ ਗੈਸ ਔਨ ਕਰ ਲਾਂਗੇ ਜੀ। ਕੁੱਕਰ ਨੂੰ ਆਪਾਂ ਗੈਸ ਦੇ ਉੱਤੇ ਰੱਖ ਲਾਂਗੇ। ਇਹਦੇ ਵਿੱਚ ਮੈਂ ਹੁਣ ਇਹ ਸਾਬਤ ਮਸਾਲੇ ਪਾਉਣ ਲੱਗੀ ਹਾਂ। ਚਾਰ ਮਿਰਚਾਂ, ਇਹ ਲਾਲ ਮਿਰਚਾਂ ਸਾਬਤ ਸਾਬਤ ਹੀ ਪਾ ਦੇਣੀਆਂ ਆਪਾਂ ਨੇ। ਥੋੜ੍ਹੀ ਜਿਹੀ ਆਪਾਂ ਨੇ ਆਹ ਕਾਲੀ ਮਿਰਚ ਪਾਈ ਹੈ।
ਉਸ ਤੋਂ ਬਾਅਦ ਪੰਜ ਤੋਂ ਛੇ ਆਪਾਂ ਨੇ ਇਹ ਸਾਬਤ ਲੌਂਗ ਪਾ ਲਏ। ਦੋ ਮੋਟੀ ਇਲਾਇਚੀਆਂ ਲਈਆਂ ਮੈਂ, ਉਹ ਵੀ ਪਾ ਲਈਆਂ ਵਿੱਚ। ਹੁਣ ਆਪਾਂ ਇਹਦੇ ਵਿੱਚ ਤੇਜ਼ ਪੱਤਾ ਪਾਵਾਂਗੇ, ਦੋ ਪਾਏ ਆ ਮੈਂ, ਦੋ ਤੇਜ਼ ਪੱਤਾ ਪਾ ਲਾਂਗੇ। ਬਹੁਤ ਵਧੀਆ ਇਹ ਬਣ ਕੇ ਤਿਆਰ ਹੋਏਗੀ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਥੋੜ੍ਹੀ ਜਿਹੀ ਇਹ ਮੈਂ ਦਾਲਚੀਨੀ ਲਈ ਹੈ ਸਾਬਤ, ਉਹ ਵੀ ਇਹਦੇ ਵਿੱਚ ਪਾ ਲਈ। ਹੁਣ ਆਪਾਂ ਨਮਕ ਪਾ ਦਾਂਗੇ। ਇੱਕ ਚਮਚ ਜਿਹੜਾ ਮੈਂ ਨਮਕ ਦਾ ਪਾ ਲਿਆ, ਬਾਕੀ ਆਪਾਂ ਬਾਅਦ ਚ ਪਾਵਾਂਗੇ। ਇੱਕ ਗਲਾਸ ਮੈਂ, ਪੌਣਾ ਕੁ ਗਲਾਸ ਹੈ ਇਹ ਪਾਣੀ ਦਾ ਪਾ ਲਿਆ। ਹੁਣ ਆਪਾਂ ਕੁੱਕਰ ਦਾ ਢੱਕਣ ਹੈ ਜਿਹੜਾ ਬੰਦ ਕਰ ਦਾਂਗੇ। ਦੋ ਤੋਂ ਤਿੰਨ ਵਿਸਲ ਲੱਗਣ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਪਕਾਵਾਂਗੇ। ਤਿੰਨ ਵਿਸਲ ਲੱਗਣ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਕੇ ਦੇਖ ਲੈਂਦੇ ਹਾਂ ਜੀ। ਟਮਾਟਰ ਜਿਹੜੇ ਆਪਣੇ ਹੈ ਪੱਕ ਕੇ ਤਿਆਰ ਹੋ ਗਏ। ਦੇਖੋ, ਆਪਾਂ ਹੁਣ ਇਹਨੂੰ ਕੜਛੀ ਨਾਲ ਮੈਸ਼ ਕਰਕੇ ਦੇਖਦੇ ਹਾਂ ਤੁਹਾਡੇ ਸਾਹਮਣੇ ਕਿ ਆਪਣੇ ਇਹ ਜਿਹੜੇ ਟਮਾਟਰ ਪੱਕ ਗਏ। ਲਓ ਜੀ, ਸਾਰਾ ਜਿਹੜਾ ਆਪਾਂ ਨੇ ਇਹਦੇ ਵਿੱਚ ਮਸਾਲਾ ਪਾਇਆ ਸੀਗਾ, ਉਹਦਾ ਫਲੇਵਰ ਬਿਲਕੁਲ ਚੰਗੀ ਤਰ੍ਹਾਂ ਇਹਦੇ ਵਿੱਚ ਆ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਕੜਛੀ ਨਾਲ ਮੈਸ਼ ਕਰ ਦਾਂਗੇ। ਮਿਕਸੀ 'ਚ ਪੀਸ ਕੇ ਇਹ ਤਿਆਰ ਕਰਨਾ ਫਿਰ ਆਸਾਨ ਹੋ ਜਾਏਗਾ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਠੰਡਾ ਹੋਣ ਲਈ ਰੱਖ ਦਾਂਗੇ। ਢੱਕ ਕੇ ਰੱਖਣਾ ਹੈ ਤਾਂ ਕਿ ਕੋਈ ਚੀਜ਼ ਨਾ ਇਹਦੇ ਵਿੱਚ ਗਿਰ ਜੇ, ਕਿਉਂਕਿ ਅੱਜ ਕੱਲ੍ਹ ਮੌਸਮ ਇਸੇ ਤਰੀਕੇ ਦਾ ਹੀ ਹੈ, ਬਹੁਤ ਜ਼ਿਆਦਾ ਮੱਛਰ ਵਗੈਰਾ ਹੋ ਜਾਂਦੇ ਆ। ਠੰਡਾ ਹੋਣ ਤੋਂ ਬਾਅਦ ਆਪਾਂ ਹੁਣ ਇਹਨੂੰ ਮਿਕਸੀ ਦੇ ਜਾਰ 'ਚ ਪਾ ਲਾਂਗੇ। ਦੋ ਵਾਰੀ 'ਚ ਪੀਸ ਲਾਂਗੀ ਮੈਂ, ਇੱਕ ਵਾਰੀ 'ਚ ਨਹੀਂ ਪੀਸ ਹੋਏਗਾ ਸਾਰਾ। ਲਓ ਜੀ, ਦੇਖੋ, ਅੱਧਾ ਮੈਂ ਪਾ ਲਿਆ। ਹੁਣ ਇਹਨੂੰ ਆਪਾਂ ਢੱਕਣ ਲਾ ਕੇ ਪੀਸ ਲੈਂਦੇ ਹਾਂ ਚੰਗੀ ਤਰ੍ਹਾਂ। ਫਰਾਈ ਪੈਨ ਲੈ ਕੇ ਇਹਨੂੰ ਹੁਣ ਆਪਾਂ ਛਾਣ ਲਾਂਗੇ ਇਹਦੇ ਵਿੱਚ ਪੀਸ ਕੇ ਚੰਗੀ ਤਰ੍ਹਾਂ ਨਾਲ। ਆਪਾਂ ਨੇ ਹੁਣ ਇੱਕ ਮੋਟੀ ਛਾਲਣੀ ਲੈ ਲੈਣੀ ਹੈ, ਬਹੁਤ ਜ਼ਿਆਦਾ ਬਰੀਕ ਨਹੀਂ, ਮੀਡੀਅਮ ਜਿਹੇ ਸਾਈਜ਼ ਦੀ। ਉਹਦੇ ਵਿੱਚੋਂ ਆਪਾਂ ਇਹਨੂੰ ਸਟ੍ਰੇਨ ਕਰ ਲਾਂਗੇ, ਚੰਗੀ ਤਰ੍ਹਾਂ ਛਾਣ ਲਾਂਗੇ। ਕੜਛੀ ਨਾਲ ਇਹ ਬਹੁਤ ਜਲਦੀ ਹੋ ਜਾਏਗਾ। ਬਿਲਕੁਲ ਚੰਗੇ ਤਰੀਕੇ ਨਾਲ ਇਹਨੂੰ ਹਿਲਾ ਕੇ ਛਾਣ ਲੈਣਾ ਹੈ। ਹਾਲੇ ਦੇਖੋ, ਮੈਂ ਗੈਸ ਦੀ ਫਲੇਮ ਹੈ ਜਿਹੜੀ ਉਹ ਔਨ ਨਹੀਂ ਕਰੀ, ਇਸੇ ਤਰੀਕੇ ਨਾਲ ਹਜੇ ਆਪਾਂ ਇਹਨੂੰ ਛਾਣ ਰਹੇ ਹਾਂ। ਸਾਰਾ ਪਾ ਲਾਂਗੇ ਆਪਾਂ ਚੰਗੇ ਤਰੀਕੇ ਨਾਲ ਇਸ।
ਦੂਸਰੀ ਵਾਰ ਵੀ ਜਿਹੜਾ ਆਪਾਂ ਨੇ ਜਿਹੜਾ ਬਾਕੀ ਪਿਆ ਸੀਗਾ, ਉਹ ਵੀ ਪੀਸ ਲਿਆ, ਉਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਛਾਣ ਲਾਂਗੇ ਇਹਨੂੰ ਵੀ। ਆਰਾਮ ਨਾਲ ਛਾਣ ਹੋ ਜਾਂਦਾ, ਇਹਦੇ 'ਚ ਕੋਈ ਦਿੱਕਤ ਨਹੀਂ ਆਉਂਦੀ। ਜਿੰਨਾ ਵੀ ਸਾਬਤ ਆਪਾਂ ਨੇ ਮਸਾਲਾ ਪਾਇਆ ਸੀਗਾ, ਉਹ ਇਹਦਾ ਨਿਕਲ ਜਾਏਗਾ ਬਾਹਰ ਛਾਣਨ ਤੋਂ ਬਾਅਦ। ਉਹਨੂੰ ਆਪਾਂ ਯੂਜ਼ ਨਹੀਂ ਕਰਨਾ, ਉਹ ਆਪਾਂ ਅਲੱਗ ਤੋਂ ਕੱਢ ਕੇ ਰੱਖ ਦਾਂਗੇ। ਸਮੂਥ ਜਿਹੜੀ ਇਹ ਪਿਊਰੀ ਹੈ, ਬਣ ਕੇ ਤਿਆਰ ਹੋ ਜਾਏਗੀ ਆਪਣੀ। ਬਿਲਕੁਲ ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਛਾਣਾ। ਟਾਈਮ ਤਾਂ ਥੋੜਾ ਲੱਗੇਗਾ, ਪਰ ਜਿਹੜੀ ਆਪਾਂ ਘਰ ਦੇ ਵਿੱਚ ਕੋਈ ਵੀ ਚੀਜ਼ ਬਣਾ ਕੇ ਤਿਆਰ ਕਰਦੇ ਹਾਂ, ਉਹਦਾ ਆਪਾਂ ਨੂੰ ਪਤਾ ਹੁੰਦਾ ਹੈ ਕਿ ਆਪਾਂ ਨੇ ਕਿਹੜੇ ingredients ਕਿਸ ਤਰੀਕੇ ਨਾਲ ਸਾਫ਼ ਸੁਥਰੇ ਕਰਕੇ ਪਾਏ ਨੇ। ਬਾਜ਼ਾਰ ਵਾਲੀਆਂ ਚੀਜ਼ਾਂ 'ਚ ਇਹੀ ਆਪਾਂ ਨੂੰ ਸਾਫ਼ ਸਫਾਈ ਦਾ ਇਸ਼ੂ ਰਹਿੰਦਾ ਹੈ ਕਿ ਉਹ ਚੀਜ਼ ਖਾਣ ਨੂੰ ਬੇਸ਼ੱਕ ਟੇਸਟੀ ਲੱਗਦੀ ਹੈ, ਪਰ ਉਹਦਾ ਸਮਾਨ ਨਹੀਂ ਆਪਾਂ ਨੂੰ ਪਤਾ ਹੁੰਦਾ ਕਿ ਉਹਦੇ ਵਿੱਚ ਕਿਵੇਂ ਦਾ ਯੂਜ਼ ਕਰਿਆ ਹੋਇਆ ਉਹਨਾਂ ਨੇ। ਦੇਖੋ ਜੀ, ਸਾਰੀ ਜਿਹੜੀ ਇਹ ਟਮਾਟਰਾਂ ਦੀ ਪਿਊਰੀ ਬਣੀ ਸੀਗੀ, ਉਹ ਆਪਾਂ ਨੇ ਛਾਣ ਲਈ ਚੰਗੇ ਤਰੀਕੇ ਨਾਲ। ਹੁਣ ਆਪਾਂ ਨੇ ਗੈਸ ਔਨ ਕਰ ਲਿਆ ਤੇ ਇਹਨੂੰ ਆਪਾਂ ਇੱਕ ਉਬਾਲ ਆਣ ਦੇਵਾਂਗੇ ਚੰਗੇ ਤਰੀਕੇ ਨਾਲ। ਸਾਈਡਾਂ 'ਚ ਇਹ ਚਿਪਕ ਜਾਂਦਾ ਹੈ ਜਦੋਂ ਉਬਾਲੀ ਆਉਂਦੀ ਹੈ, ਤਾਂ ਤੁਸੀਂ ਇਹਨੂੰ ਕੜਛੀ ਦੀ ਸਹਾਇਤਾ ਨਾਲ ਉਤਾਰਦੇ ਰਹਿਣਾ ਹੈ, ਨਹੀਂ ਤਾਂ ਇਹ ਜਲਣ ਲੱਗ ਜਾਏਗਾ। ਦੇਖੋ ਜੀ, ਉਬਾਲ ਆ ਗਿਆ ਔਰ ਕਲਰ ਦੇਖੋ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚੀਨੀ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਜਿੰਨੀ ਕੁ ਮਿੱਠੀ ਖਾਣਾ ਚਾਹੁੰਦੇ ਹੋ। ਜੇ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਤੁਸੀਂ ਇਹਦੇ ਵਿੱਚ ਮਿਸ਼ਰੀ ਵੀ ਪਾ ਸਕਦੇ ਹੋ, ਜਿਹੜੇ ਚੀਨੀ ਖਾਣਾ ਨਹੀਂ ਪਸੰਦ ਕਰਦੇ, ਕਿਉਂਕਿ ਇਹਦੇ ਵਿੱਚ ਗੁੜ ਨਹੀਂ ਯੂਜ਼ ਹੋ ਸਕਦਾ। ਚੀਨੀ ਨਾਲ ਹੀ ਆਪਾਂ ਇਹ ਬਣਾਵਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਨੇ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਇਸੇ ਤਰ੍ਹਾਂ ਬਣਾਏ ਰੱਖਿਓ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ, ਇਸੇ ਤਰੀਕੇ ਨਾਲ ਆਪਾਂ ਨੇ ਇਹਨੂੰ 10 ਮਿੰਟ ਪਕਾ ਲਿਆ। ਦੇਖੋ, ਇਹ ਰਿਡਿਊਸ ਹੋ ਗਈ ਹੁਣ, ਨਾਲੇ ਥੋੜੀ ਥਿੱਕ ਲੱਗ ਗਈ ਹੋਣੀ ਤੁਹਾਨੂੰ ਲੱਗਣ, ਇਹ ਲੱਗਦੀ ਹੈ ਨਾ ਥਿੱਕ ਥੋੜੀ ਜਿਹੀ। ਔਰ ਕਲਰ ਦੇਖੋ ਇਹਦਾ ਕਿੰਨਾ ਵਧੀਆ ਆ ਗਿਆ। ਹੁਣ ਇਹਦੇ ਵਿੱਚ ਆਪਾਂ ਨਮਕ ਪਾ ਲਾਂਗੇ। ਇੱਕ ਚਮਚ ਆਪਾਂ ਨੇ ਪਹਿਲਾਂ ਪਾਇਆ ਸੀਗਾ, ਇੱਕ ਆਪਾਂ ਨੇ ਹੁਣ ਹੋਰ ਪਾ ਲਿਆ, ਕਿਉਂਕਿ ਟਮਾਟਰ ਹੈ ਨਾ, ਖਟਾਸ ਦੇ ਵਿੱਚ ਜਿਹੜਾ ਨਮਕ ਹੈ ਉਹ ਘੱਟ ਹੀ ਰਹਿ ਜਾਂਦਾ ਹੁੰਦਾ ਹੈ, ਇਸ ਕਰਕੇ ਆਪਾਂ ਥੋੜਾ ਜ਼ਿਆਦਾ ਹੀ ਪਾਵਾਂਗੇ।
ਮਿਕਸ ਕਰ ਦਾਂਗੇ ਜੀ ਚੰਗੀ ਤਰ੍ਹਾਂ ਨਾਲ ਇਹਨੂੰ। ਗੈਸ ਦੀ ਫਲੇਮ ਜਿਹੜੀ ਉਹ ਮੈਂ ਮੀਡੀਅਮ ਬਿਲਕੁਲ ਨਹੀਂ ਕਰੀ, ਫੁੱਲ ਫਲੇਮ ਤੇ ਹੀ ਚੱਲ ਰਿਹਾ ਹੈ, ਤਾਂ ਹੀ ਕਰਕੇ ਇਹ ਥੋੜਾ ਜਲਦੀ ਬਣ ਜੇਗੀ। ਹੁਣ ਥੋੜਾ ਜਿਹਾ ਆਪਾਂ ਨੇ ਡਰਾਈ ਜਿੰਜਰ ਪਾਊਡਰ ਪਾ ਲੈਣਾ ਹੈ, ਸੁੰਡ ਵੀ ਕਹਿੰਦੇ ਆਪਾਂ ਇਹਨੂੰ, ਉਹ ਪਾ ਲਾਂਗੇ, ਕਿਉਂਕਿ ਆਪਾਂ ਨੇ ਅਦਰਕ ਨਹੀਂ ਨਾ ਪਾਇਆ, ਉਹਦਾ ਟੇਸਟ ਹੈ ਜਿਹੜਾ ਇਹਦੇ ਨਾਲ ਆ ਜਾਏਗਾ। ਮਿਕਸ ਕਰਦੇ ਰਹਾਂਗੇ ਆਪਾਂ ਚੰਗੀ ਤਰ੍ਹਾਂ ਨਾਲ, ਗੁਠਲੀਆਂ ਨਾ ਬਣਨ ਇਹਦੇ ਵਿੱਚ। ਬਿਲਕੁਲ ਚੰਗੇ ਤਰੀਕੇ ਨਾਲ ਦੇਖੋ, ਇਹਦੇ ਵਿੱਚ ਉਬਾਲ ਆ ਗਿਆ ਚੰਗੇ ਤਰੀਕੇ ਨਾਲ। ਹੁਣ ਆਪਾਂ ਇਹਨੂੰ ਹਿਲਾਉਂਦੇ ਰਹਿਣਾ, ਵਿੱਚ ਵਿੱਚ ਮਿਕਸ ਕਰਦੇ ਰਹਿਣਾ ਹੈ, ਤਾਂ ਕਿ ਇਹਦੇ ਵਿੱਚ ਕੋਈ ਵੀ ਜਿਹੜਾ ਪਾਣੀ ਦੀ ਡਰੋਪ ਹੈ ਉਹ ਨਾ ਰਹੇ, ਸਿਰਫ ਜਿਹੜੇ ਟਮਾਟਰ ਹੈ ਉਹੀ ਪੱਕ ਕੇ ਬਚਣ। ਹੁਣ ਆਪਾਂ ਨੇ ਸਿਰਕਾ ਲੈਣਾ ਹੈ, ਵਾਈਟ ਵਿਨੇਗਰ, ਚਿੱਟਾ ਸਿਰਕਾ, ਉਹ ਪਾ ਦਾਂਗੇ ਇਹਦੇ ਵਿੱਚ। ਮਿਕਸ ਕਰ ਲੈਣਾ ਚੰਗੀ ਤਰੀਕੇ ਨਾਲ। ਇਹਦੇ ਨਾਲ, ਇਹ ਸਿਰਕਾ ਪਾਉਣ ਨਾਲ ਇਹ ਫਾਇਦਾ ਹੈ ਕਿ ਆਪਾਂ ਨੇ ਜਿਹੜੀ ਇਹ ਸੌਸ ਬਣਾਈ ਹੈ, ਇਹਨੂੰ ਆਪਾਂ ਦੇਰ ਤੱਕ ਫਰੀਜ਼ ਕਰਕੇ ਰੱਖ ਸਕਦੇ ਹਾਂ। ਫਰੀਜ਼ਰ ਦੇ ਵਿੱਚ ਆਪਾਂ ਰੱਖ ਲਓ ਕਿਸੇ ਬੋਤਲ 'ਚ ਭਰ ਕੇ, 3-4 ਮਹੀਨੇ ਤੱਕ ਇਹ ਬਿਲਕੁਲ ਖਰਾਬ ਨਹੀਂ ਹੁੰਦੀ। ਪਲੇਟ ਦੇ ਵਿੱਚ ਪਾ ਕੇ ਇਹ ਚੈੱਕ ਕਰ ਲੈਣੀ ਹੈ। ਇੱਕ ਡਰੋਪ ਪਾ ਕੇ ਦੇਖ ਲਓ, ਇਹਨੂੰ ਟੇਢੀ ਕਰ ਲਓ ਕਿ ਇਹਦੇ ਵਿੱਚੋਂ ਪਾਣੀ ਸੈਪਰੇਟ ਤਾਂ ਨਹੀਂ ਹੋ ਰਿਹਾ। ਜੇਕਰ ਤੁਹਾਡੇ ਪਾਣੀ ਸੈਪਰੇਟ ਨਹੀਂ ਹੋ ਰਿਹਾ, ਲਿਕੁਇਡ ਨਹੀਂ ਹੈਗੀ ਜ਼ਿਆਦਾ, ਤਾਂ ਬਿਲਕੁਲ ਤੁਹਾਡੀ ਸੌਸ ਬਣ ਕੇ ਜਿਹੜੀ ਤਿਆਰ ਹੈ। ਇਸੇ ਤਰੀਕੇ ਨਾਲ ਤੁਸੀਂ ਵੀ ਇਹ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਹਾਡੀ ਇਹ ਕਿਵੇਂ ਦੀ ਬਣੀ ਹੈ। ਚੈਨਲ ਤੇ ਸਪੋਰਟ ਤੁਸੀਂ ਆਪਣਾ ਇਸੇ ਤਰੀਕੇ ਨਾਲ ਬਣਾਏ ਰੱਖਿਓ। ਠੰਡੀ ਕਰ ਲਾਂਗੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ। 15 ਤੋਂ 20 ਮਿੰਟ ਤੱਕ ਮੈਂ ਠੰਡੀ ਕਰ ਲਈ ਇਹ। ਮੇਰੇ ਕੋਲ ਇਹ ਬੋਟਲ ਇੱਕ ਖਾਲੀ ਪਈ ਹੋਈ ਸੀਗੀ ਸੌਸ ਦੀ, ਉਹਦੇ ਵਿੱਚ ਆਪਾਂ ਇਹ ਪਾ ਲਾਂਗੇ। ਦੇਖੋ ਜੀ, ਟੋਮੈਟੋ ਕੈਚਅਪ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਜ਼ਰੂਰ ਟਰਾਈ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।